ਭਾਰਤੀ ਕਿਸਾਨ ਏਕਤਾ ਡਕੌਂਦਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਭਾਰਤੀ ਕਿਸਾਨ ਏਕਤਾ ਡਕੌਂਦਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ।
ਬਠਿੰਡਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਬਠਿੰਡਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਗੈਰ ਕਾਨੂੰਨੀ ਟੋਲ ਪਲਾਜ਼ਾ ਪਟਾ ਕੇ ਰਹਾਂਗੇ, ਗੈਰ ਕਾਨੂੰਨੀ ਟੋਲ ਪਲਾਜ਼ਾ ਪਟਾ ਕੇ ਰਹਾਂਗੇ। ਕਿਸਾਨਾਂ ਦਾ ਏਕਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ। ਜਿੰਦਾਬਾਦ ਜਿੰਦਾਬਾਦ। ਬੋਲਣ ਕਰਕੇ ਕੀ ਜਾਣਕਾਰੀ ਦੇ ਦਿਓ, ਕਦੋਂ ਮਾਮਲਾ ਚੁੱਕਿਆ ਸੀ, ਕੀ ਅੱਗੇ ਹੈਗਾ?
ਅੱਜ ਅਸੀਂ ਖੜ੍ਹੇ ਹਾਂ ਘੁੰਮਣ ਟੋਲ ਪਲਾਜ਼ੇ ਤੇ। ਪਿਛਲੇ ਲਗਭਗ ਦੋ ਦੋ ਮਹੀਨਿਆਂ ਤੋਂ ਅਸੀਂ ਇਹਦੇ ਵੱਲ ਲੱਗੇ ਹੋਏ ਹਾਂ। ਪਹਿਲਾਂ ਇਹ ਮਾਨਸਾ ਏਰੀਏ 'ਚ ਪੈਂਦਾ ਪਿੰਡ, ਉਦੋਂ ਸਾਡੇ ਮਾਨਸਾ ਜ਼ਿਲ੍ਹੇ ਵਾਲਿਆਂ ਨੇ ਇਸ ਮਾਮਲੇ ਨੂੰ ਚੱਕਿਆ ਸੀ। ਅਸੀਂ ਜਿੱਦੇ ਢੈਬੀ ਟੋਲ ਪਲਾਜ਼ਾ ਪੱਟਿਆ, ਉੱਥੋਂ ਵੀ ਸਾਡੇ ਸੂਬਾ ਪ੍ਰਧਾਨ ਨੇ ਐਲਾਨ ਕਰਤਾ ਸੀ ਵੀ ਇਸ ਟੋਲ ਪਲਾਜ਼ੇ ਤੋਂ ਬਾਅਦ ਅਗਲਾ ਟੋਲ ਪਲਾਜ਼ਾ ਘੁੰਮਣ ਕਲਾਂ ਦਾ। ਇਹ ਟੋਲ ਪਲਾਜ਼ੇ ਦੀ ਬਕਾਇਦਾ ਅਸੀਂ ਤਹਿਸੀਲਦਾਰ ਰਾਹੀਂ ਐਸਡੀਐਮ ਨੂੰ ਮੰਗ ਪੱਤਰ ਦਿੱਤਾ, ਡੀਸੀ ਨੂੰ ਮਿਲੇ ਆ, ਪਰ ਇਹਦਾ ਕੋਈ ਹੱਲ ਨਹੀਂ ਹੋਇਆ। ਛੱਬੀ ਜੁਲਾਈ ਨੂੰ ਬਕਾਇਦਾ ਪਿੰਡ 'ਚ ਇਕੱਠ ਕਰਕੇ, ਗੁਰਦੁਆਰਾ ਸਾਹਿਬ ਅਨਾਉਂਸ ਕਰਕੇ ਅਸੀਂ ਐਲਾਨ ਕੀਤਾ ਸੀ ਵੀ ਪੰਜ ਅਗਸਤ ਨੂੰ ਇਹ ਟੋਲ ਪਲਾਜ਼ਾ ਪੱਟਣਾ। ਅਸੀਂ ਇਹਦੀ ਤਿਆਰੀ ਵਜੋਂ ਇੱਕ ਤਰੀਕ ਨੂੰ ਇੱਥੇ ਸਫਾਈ ਕਰਾਈ ਹੈ ਤੇ ਦੋ ਤਰੀਕ ਨੂੰ ਸਾਨੂੰ ਲੱਗਿਆ ਵੀ ਪ੍ਰਸ਼ਾਸਨ ਸਾਡੀ ਸੁਣਵਾਈ ਨਹੀਂ ਕਰ ਰਿਹਾ। ਲੋਕਾਂ ਦੇ ਜਜ਼ਬਾਤਾਂ ਨੇ ਆਹ ਜਿਹੜਾ ਟੋਲ ਪਲਾਜ਼ਾ ਜਿੰਨਾ ਕਾ ਇਹਤੇ ਕਾਰਵਾਈ ਕਰੀ ਹੈ, ਪੱਟਿਆ ਤੇ ਢਾਉਣਾ ਸ਼ੁਰੂ ਕਰਿਆ। ਬਹੁਤ ਜ਼ਿਆਦਾ ਜਾਨਾਂ ਇਹਦੇ 'ਚ ਗਈਆਂ, ਬਹੁਤ ਸਾਰੇ ਲੋਕਾਂ ਦੀ ਮੌਤ ਹੋਈ ਹੈ, ਗੱਡੀਆਂ ਦਾ ਨੁਕਸਾਨ ਹੋਇਆ, ਲੱਤਾਂ ਬਾਹਾਂ ਟੁੱਟੀਆਂ। ਇੱਕ ਇਕੱਤੀ ਜੁਲਾਈ ਤੇ ਇੱਕ ਅਗਸਤ ਦੀ ਰਾਤ ਨੂੰ ਵੀ ਇੱਥੇ ਐਕਸੀਡੈਂਟ ਹੋਇਆ। ਕੋਟ ਸ਼ਮੀਰ ਦੇ ਬੰਦੇ ਸੀ, ਦੋ ਦੇ ਚੂੜੇ ਟੁੱਟ ਗਏ, ਆਦੇਸ਼ ਹਸਪਤਾਲ 'ਚ ਪਏ, ਗੱਡੀ ਸਾਰੀ ਟੁੱਟ ਗਈ। ਸੋ ਇਹਦਾ ਮੁਆਵਜ਼ਾ ਕੌਣ ਦੇਊਗਾ? ਇਹ ਸਰਕਾਰ ਹੈ। ਭਗਵੰਤ ਮਾਨ ਵੱਡੇ ਵੱਡੇ ਹੋਰਡਿੰਗ ਲਾਉਂਦਾ ਜੀ, ਫਲਾਨਾ ਟੋਲ ਪਲਾਜ਼ਾ ਪੱਟਤਾ, ਆਹ ਟੋਲ ਪਲਾਜ਼ਾ ਪੱਟਤਾ ਜੀ, ਇਹ ਬੰਦ ਹੋ ਗਿਆ, ਇਹਦੀ ਮਿਆਦ ਪੂਰੀ ਹੋ ਗਈ। ਆਹ ਟੋਲ ਪਲਾਜ਼ਾ ਤਾਂ ਚੱਲੇ ਹੀ ਨਹੀਂ, ਇਹਨੂੰ ਦਿਸੇ ਹੀ ਨਹੀਂ ਤੇ ਤੁਸੀਂ ਸੈਂਕੜੇ ਵਾਰੀ ਟੱਪਿਆ ਹੋਣਾ। ਇਹਨੇ ਉਹਦਾ ਫਰਜ਼ ਬਣਦਾ ਸੀ ਇਹਨੂੰ ਪਟਾ ਕੇ ਪਾਸੇ ਕਰਨਾ। ਅਸੀਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਭਾਰਤੀ ਕਿਸਾਨ ਏਕਤਾ ਡਕੌਂਦਾ ਵੱਲੋਂ ਇਹ ਟੋਲ ਪਲਾਜ਼ਾ ਪਟਾ ਕੇ ਪਾਸੇ ਕਰਕੇ ਸਾਫ਼ ਕਰਾਂਗੇ ਬਿਲਕੁਲ, ਲੋਕਾਂ ਨੂੰ ਆਉਣ ਵਾਲੇ ਸਮੇਂ 'ਚ ਕੋਈ ਦਿੱਕਤ ਨਹੀਂ ਆਊਗੀ।
ਪ੍ਰਧਾਨ ਜੀ, ਜਿਵੇਂ ਪੰਜ ਤਰੀਕ ਦਾ ਸਮਾਂ ਦਿੱਤਾ ਹੋਇਆ, ਜੇ ਕੋਈ ਉਦੋਂ ਹੱਲ ਨਹੀਂ ਨਿਕਲਿਆ ਤਾਂ ਅਗਲਾ ਐਕਸ਼ਨ ਕੀ ਹੋਊ?
ਪੰਜ ਤਰੀਕ ਦੀ ਪ੍ਰਸ਼ਾਸਨ ਨੇ ਸਾਡੇ ਨਾਲ ਮੀਟਿੰਗ ਰੱਖੀ ਹੈ। ਜੇ ਗੱਲਬਾਤ ਚੋਂ ਨਹੀਂ ਨਿਕਲਦਾ ਤਾਂ ਅਸੀਂ ਲੋਕਾਂ ਨੂੰ ਨਾਲ ਲੈ ਕੇ ਆਪਣੇ ਤੌਰ ਤੇ ਹਟਾਵਾਂਗੇ। ਕੋਈ ਸਾਨੂੰ ਕਿਸੇ ਸਰਕਾਰ ਦੇ ਦਬਕੇ ਦੀ ਪਰਵਾਹ ਨਹੀਂ, ਕੋਈ ਡਰ ਨਹੀਂ। ਅਸੀਂ ਲੋਕਾਂ ਵਾਸਤੇ ਲੜ ਰਹੇ ਹਾਂ ਤੇ ਲੋਕਾਂ ਦੇ ਲਈ ਅਸੀਂ ਇਹ ਸਾਫ਼ ਕਰਨਾ ਕਰਦੇ ਹਾਂ।